ਨਹਿ ਘਟੰਤ ਕੇਵਲ ਗੋਪਾਲ ਅਚੁੱਤ। ਮੈਂ ਹੈਰਾਨ ਹੁੰਨਾ ਆ, ਅਸੀਂ ਵੀ ਉੱਡਦੇ ਹੋਏ ਪੰਛੀ ਵੇਖਦੇ ਹਾਂ। ਮੈਂ ਹੈਰਾਨ ਹੁੰਨਾ ਆ, ਅਸੀਂ ਵੀ ਦੁਨੀਆ ਦੇ ਨਜ਼ਾਰੇ ਵੇਖਦੇ ਹਾਂ, ਵੇਖ ਕਰਕੇ ਅੱਗੇ ਤੁਰ ਜਾਂਦੇ ਹਾਂ। ਪਰ ਜਦੋਂ ਆਕਾਸ਼ ਦੇ ਵਿੱਚ ਉੱਡਦੀ ਹੋਈ ਇੱਕ ਕੂੰਜ ਨੂੰ ਪ੍ਰੇਮ ਭਰੇ ਹਿਰਦੇ ਨੇ ਤੱਕਿਆ ਹੈ, ਉਹਨੇ ਉੱਥੇ ਵੀ ਪਰਮਾਤਮਾ ਨੂੰ ਚੇਤੇ ਕਰ ਲਿਆ। ਕਿਆ ਸੋਹਣਾ ਮਹਾਰਾਜ ਨੇ ਬਚਨ ਕੀਤੇ ਹਨ, ਬਾਗੇ ਕਾਪੜ ਬੋਲੇ ਬੈਣ। ਕਹਿੰਦੇ ਬੱਗੇ ਤੇਰੇ ਕੱਪੜੇ ਹਨ, ਤੂੰ ਬੋਲਦੀ ਬੜਾ ਸੋਹਣਾ ਹੈ। ਗੱਜ ਕੇ ਆਖੋ ਸਤਨਾਮ। ਇਹ ਇਸ਼ਾਰਾ ਗੁਰੂ ਸਾਹਿਬ ਨੇ ਮੇਰੇ ਵਰਗੇ ਉਹਨਾਂ ਲੋਕਾਂ ਵੱਲ ਵੀ ਕੀਤਾ ਜਿਹੜੇ ਵਾਕਾਂ ਦੀ ਤਰਤੀਬ ਤਾਂ ਬੜੀ ਸੋਹਣੀ ਬਣਾ ਸਕਦੇ ਨੇ, ਕੀਰਤਨੀਆਂ ਵੱਲ ਵੀ ਇਸ਼ਾਰਾ ਕੀਤਾ ਜਿਨ੍ਹਾਂ ਦੀ ਆਵਾਜ਼ਾਂ ਤਾਂ ਬੜੀਆਂ ਸੁੰਦਰ ਹਨ, ਪਰ ਕਦੀ ਆਪਣੇ ਅੰਦਰ ਜਾਣ ਦਾ ਯਤਨ ਨਹੀਂ ਕਰਦੇ, ਨਾਮ ਅਭਿਆਸ ਨਹੀਂ ਕਰਦੇ, ਭਗਤੀ ਨਹੀਂ ਕਰਦੇ। ਉਸ ਕੂੰਜ ਨੂੰ ਕਹਿੰਦੇ ਬਾਗੇ ਕਾਪੜ ਬੋਲੇ ਬੈਣ, ਬੱਗੇ ਤੇ ਕੱਪੜੇ ਹਨ, ਬੋਲਦੀ ਬੜੀ ਸੋਹਣਾ ਤੂੰ, ਲੰਮਾ ਨੱਕ ਕਾਲੇ ਤੇਰੇ ਨੈਣ, ਤੇਰੀਆਂ ਅੱਖਾਂ ਕਾਲੀਆਂ ਸੋਹਣੀਆਂ ਲੱਗਦੀਆਂ ਨਾ, ਤੇ ਤੇਰੇ ਲੰਮਾ ਤੇਰਾ ਨੱਕ ਆ। ਕਬਹੂ ਸਾਹਿਬ ਦੇਖਿਆ ਭੈਣ, ਮੇਰੀ ਭੈਣ ਇੰਨੀ ਉੱਚੀ ਉਡਾਰੀ ਮਾਰੀ ਆ ਤੂੰ, ਤੇਰੇ ਉੱਡਣ ਦੀ ਕਲਾ ਬੜੀ ਤਗੜੀ ਆ, ਪਰ ਕਦੀ ਤੂੰ ਮੇਰਾ ਸਾਹਿਬ ਵੇਖਿਆ ਹੈ? ਕਦੀ ਪ੍ਰਮਾਤਮਾ ਦੇ ਦਰਸ਼ਨ ਦਿਦਾਰੇ ਕੀਤੇ? ਬਹੁਤ ਉੱਚੀ ਉਡਾਰੀ ਮਾਰ ਜਾਣੀ, ਕੋਈ ਉੱਚੀਆਂ ਮੰਜ਼ਲਾਂ ਸਰ ਕਰ ਲੈਣੀਆਂ। ਮੈਂ ਕਈਆਂ ਜਗ੍ਹਾ ਤੇ ਜਾ ਕੇ ਵੇਖਿਆ ਆ, ਭੋਗ ਦੇ ਸਮੇਂ ਸ਼ਰਧਾਂਜਲੀਆਂ ਦੇਣ ਵਾਲੇ ਕਹਿੰਦੇ ਇਹਨੇ ਬੜੀ ਧਨ ਦੀ ਕਮਾਈ ਕੀਤੀ, ਇਹਨੇ ਬੜਾ ਲੋਕਾਂ ਵਿੱਚ ਆਪਣਾ ਨਾਂ ਬਣਾਇਆ, ਇਸ ਨੇ ਬਹੁਤ ਵਿੱਦਿਆ ਹਾਸਲ ਕੀਤੀ, ਇਹ ਬੜਾ ਸਿਆਣਾ ਸੀ। ਪਰ ਮੇਰੇ ਸਤਿਗੁਰੂ ਜੀ ਫਰਮਾਉਂਦੇ ਹਨ, ਜਿਸ ਦੇ ਪੱਲੋਂ ਪੱਲੇ ਨਾਮ ਨਹੀਂ, ਇਹ ਸਭ ਵਿਅਰਥ ਹੈ। ਲਿਖਿਆ ਤਾਂ ਗਾਲਬ ਨੇ ਵੀ ਹੈ, ਜ਼ਿੰਦਗੀ ਉਸੀ ਕੀ ਜਿਸ ਕੀ ਮੌਤ ਪੇ ਜ਼ਮਾਨਾ ਅਫਸੋਸ ਕਰੇ, ਨਹੀਂ ਤੋ ਗਾਲਬ ਯਹੀ ਹਰ ਇੱਕ ਸ਼ਖਸ ਆਤਾ ਹੈ ਮਰਨੇ ਕੇ ਲਈ। ਜ਼ਿੰਦਗੀ ਉਸਦੀ ਹੈ ਜਿਸ ਦੀ ਮੌਤ ਤੇ ਜ਼ਮਾਨਾ ਅਫਸੋਸ ਕਰਦਾ ਹੈ। ਕਈ ਬਹੁਤ ਚੰਗੇ ਲੋਕ ਹੁੰਦੇ ਹਨ, ਜਦੋਂ ਦੁਨੀਆ ਤੋਂ ਜਾਂਦੇ ਹਨ ਦੁਨੀਆ ਯਾਦ ਕਰਦੀ ਆ ਕਿ ਇਹਨੇ ਬੜਾ ਧਨ ਇਕੱਠਾ ਕੀਤਾ, ਇਹਨੇ ਬੜੇ ਲੋਕਾਂ ਵਾਸਤੇ ਕੰਮ ਕੀਤੇ। ਪਰ ਗਰੀਬ ਨਵਾਜ ਸਤਿਗੁਰੂ ਜੀ ਇਸ ਤੋਂ ਅੱਗੇ ਵੀ ਬਖਸ਼ਿਸ਼ ਕਰਦੇ ਹਨ ਕਿ ਜ਼ਿੰਦਗੀ ਉਸ ਦੀ ਆ ਜਿਸ ਨੇ ਮਰਨ ਤੋਂ ਪਹਿਲਾਂ ਪਹਿਲਾਂ ਆਤਮਿਕ ਆਨੰਦ ਪ੍ਰਾਪਤ ਕਰ ਲਿਆ ਹੈ।
ਜ਼ਿੰਦਗੀ ਉਸ ਦੀ ਆ ਜਿਸ ਨੇ ਮਰਨ ਤੋਂ ਪਹਿਲਾਂ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਿਵਾਸ ਕਰ ਲਿਆ ਹੈ। ਸੋ ਪਿਆਰੀ ਸਾਧ ਸੰਗਤ ਜੀ, ਮਰ ਕੇ ਕੋਈ ਨਹੀਂ ਪੂਰਾ ਹੁੰਦਾ। ਪੂਰਾ ਕੌਣ ਹੈ? ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਜਿਸ ਨੇ ਪੂਰਨ ਪ੍ਰਮਾਤਮਾ ਦੀ ਭਗਤੀ ਕੀਤੀ ਹੈ, ਐਸੇ ਗੁਰਮੁਖ ਪਿਆਰਿਆਂ ਦਾ ਜੀਵਨ ਸਫਲ ਹੈ ਜੀ।
ਅਸਥਿਰੰ ਨਾਨਕ ਸਾਧ ਜਨ।
ਇਸ ਕਰਕੇ ਵਾਹਿਗੁਰੂ ਦੇ ਪਿਆਰੇ ਸਾਧੂ ਜਨ ਭਗਤੀ ਕਰਨ ਵਾਲੇ ਅਸਥਿਰ ਹਨ, ਹਮੇਸ਼ਾ ਹਨ, ਅੱਜ ਵੀ ਜਿਉਂਦੇ ਹਨ ਜੀ।
ਨਹਿ ਬਲੰਬ ਧਰਮੰ ਬਲੰਬ ਪਾਪੰ।
ਜਿਸ ਵੇਲੇ ਗੁਰੂ ਪਿਆਰਿਓ ਮਨ ਦੇ ਵਿੱਚ ਵਿਚਾਰ ਆਵੇ ਪਾਠ ਕਰਨਾ ਹੈ, ਇੱਕ ਗੁਰਸਿੱਖ ਪਿਆਰਾ ਉਹਨੇ ਕਹੀ ਜਾਣਾ ਮੈਂ ਹਾਲੇ ਪਾਠ ਕਰਨਾ ਹੈ, ਮੈਂ ਹਾਲੇ ਪਾਠ ਕਰਨਾ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਵੇਰ ਦਾ ਨਿਤਨੇਮ ਵੀ ਲੰਘ ਜਾਣਾ, ਸ਼ਾਮ ਨੂੰ ਰਹਿਰਾਸ ਹੋਣਾ, ਮੈਂ ਹਾਲੇ ਰਹਿਰਾਸ ਕਰਨੀ ਆ, ਮੈਂ ਹਾਲੇ ਰਹਿਰਾਸ ਕਰਨੀ ਆ। ਮੈਂ ਕਿਹਾ ਇੰਨਾ ਤੇ ਚੰਗਾ ਵੀ ਮਹਾਰਾਜ ਨੂੰ ਤੂੰ ਯਾਦ ਰੱਖਦਾ, ਪਰ ਨਹੀਂ। ਗੁਰੂ ਸਾਹਿਬ ਕਹਿੰਦੇ ਭਾਈ ਜਦੋਂ ਮਨ ਦੇ ਵਿੱਚ ਵਿਚਾਰ ਉਪਜੇ ਉਦੋਂ ਕਰ ਹੀ ਲੈਣਾ ਚਾਹੀਦਾ। ਨਹਿ ਬਿਲੰਬ ਧਰਮੰ, ਧਰਮ ਦਾ ਕੰਮ ਕਰਨ ਲੱਗਿਆ ਦੇਰ ਨਾ ਕਰ, ਪਾਪ ਕਰਨ ਲੱਗਿਆ ਦੇਰ ਕਰਿਆ ਕਰ।
ਦ੍ਰਿੜੰਤ ਨਾਮੰ ਤਜੰਤ ਲੋਭੰ।
ਨਾਮ ਨੂੰ ਦ੍ਰਿੜ ਕਰਨਾ ਹੈ ਨਾ, ਫਿਰ ਨਾ ਦੇਰ ਕਰ, ਫਿਰ ਤੂੰ ਲੱਗ ਜਾ। ਮਨ ਟਿਕਦਾ ਨਹੀਂ ਟਿਕਦਾ। ਡਾਕਟਰ ਭਾਈ ਵੀਰ ਸਿੰਘ ਕਹਿੰਦੇ ਇੱਕ ਦਿਨ ਇਹ ਆਪਣੇ ਆਪ ਟਿਕ ਜਾਂਦੇ। ਕਦੀ ਰਸ ਆਇਆ, ਕਦੀ ਨਹੀਂ ਰਸ ਆਇਆ, ਘਬਰਾਉਣ ਦੀ ਲੋੜ ਨਹੀਂ। ਕਹਿੰਦੇ ਇਹ ਗੁਰੂ ਤੇਰਾ ਤੇਰੇ ਨਾਲ ਚੋਜ ਕਰਦਾ ਹੈ, ਕਦੀ ਕਦੀ ਤਰਸ ਕਰਕੇ ਰਸ ਦੇ ਦਿੰਦਾ ਹੈ। ਸਦੀਵੀ ਰਸ ਆ ਜਾਵੇਗਾ, ਤੂੰ ਲੱਗਾ ਰਹਿ ਨਾਮ ਦੇ ਵਿੱਚ। ਇੱਕ ਦਿਨ ਐਸਾ ਆਵੇਗਾ ਜਿਸ ਦਿਨ ਅੱਠੇ ਪਹਿਰ ਇੱਕ ਤੇ ਲਵੇ ਮੰਨਣ ਹੁਕਮ ਅਪਾਰ। ਜਿਸ ਵੇਲੇ ਆਪਾਂ ਉਸ ਅਵਸਥਾ ਤੱਕ ਪਹੁੰਚ ਜਾਂਗੇ, ਅੱਠੇ ਪਹਿਰ ਨਾਮ ਦਾ ਰਸ ਬਣਿਆ ਰਹੇਗਾ। ਲੋਭ ਨੂੰ ਛੱਡਣ ਲੱਗਿਆਂ ਨਹੀਂ ਦੇਰ ਕਰਨੀ ਚਾਹੀਦੀ। ਵਾਹਿਗੁਰੂ ਤਜੰਤ ਲੋਭੰ, ਲੋਭ ਨੂੰ ਛੱਡਣ ਲੱਗਿਆਂ ਦੇਰ ਨਾ ਕਰੋ, ਨਾਮ ਨੂੰ ਦ੍ਰਿੜ ਕਰਨ ਲੱਗਿਆਂ ਦੇਰ ਨਾ ਕਰੋ। ਦੇਰ ਕਰਨੀ ਆ ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਪਾਪ ਕਰਨ ਲੱਗਿਆਂ ਦੇਰ ਕਰੋ। ਸ਼ੈਨ ਇਹ ਗਲਤ ਸਮਾਂ ਲੰਘ ਹੀ ਜਾਵੇ, ਗੁਰੂ ਦੇ ਚਰਨਾਂ 'ਚ ਅਰਦਾਸ ਕਰੋ, ਲੰਘ ਜਾਂਦਾ ਹੈ।
ਸਰਣ ਸੰਤੰ ਕਿਲਬਿਖ ਨਾਸੰ।
ਜਿਸ ਵੇਲੇ ਸੰਤਾਂ ਦੀ ਸ਼ਰਨ 'ਚ ਆ ਜਾਈਏ ਤਿਸ ਵੇਲੇ ਪਾਪ ਨਾਸ ਹੋ ਜਾਂਦੇ ਹਨ।
ਪ੍ਰਾਪਤੰ ਧਰਮ ਲਖਣ।
ਤਾਂ ਗੁਰੂ ਪਿਆਰਿਓ, ਨਾਮ ਭਗਤੀ ਕਰਕੇ ਧਰਮ ਦੇ ਲੱਛਣ ਜਿਹੜੇ ਹਨ ਉਹ ਅੰਦਰ ਪੈਦਾ ਹੋ ਜਾਂਦੇ ਹਨ।
ਨਾਨਕ ਜੇ ਸੋ ਪ੍ਰਸੰਨ ਮਾਧਵੈ।
ਜਿਸ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਉਸ ਨੂੰ ਇਹ ਦਾਤ ਮਿਲਦੀ ਹੈ ਜੀ।
ਮਿਰਤ ਮੋਹੰ ਅਲਪ ਬੁੱਧਿਅੰ।
ਹਾਂਜੀ, ਮੋਹ ਦੇ ਵਿੱਚ ਮਰਿਆ ਹੋਇਆ ਹੈ, ਛੋਟੀ ਬੁੱਧ ਦਾ ਮਾਲਕ ਆ, ਭਗਤੀ ਨਹੀਂ ਕਰਦਾ।
ਰਚੰਤ ਬਨਤਾ ਬਿਨੋਦ ਸਾਹੰ।
ਕੇਵਲ ਪੁੱਤਰ ਇਸਤਰੀ ਮੋਹ ਦੇ ਵਿੱਚ ਫਸਿਆ ਹੋਇਆ, ਉਹਨਾਂ ਨਾਲ ਹੀ ਕਲੋਲਾਂ ਕਰਦਿਆਂ ਇਸ ਦਾ ਜੀਵਨ ਖਤਮ ਹੋ ਰਿਹਾ ਹੈ।
ਜੋਬਨ ਬਹਿਤਰਮ ਕਨਕ ਕੁੰਡਲੈ।
ਕੰਨ ਦੇ ਵਿੱਚ ਪਾਏ ਹੋਏ ਕੁੰਡਲਾਂ ਦੇ ਨਾਲ ਵਿੱਚ ਮਸਤ ਆ, ਕਿਹੜੇ ਗਹਿਣੇ ਪਾਉਣੇ ਹਨ, ਕਿਹੜੇ ਨਹੀਂ ਪਾਉਣੇ ਹਨ, ਤੇ ਜੋਬਨ ਦੇ ਵਿੱਚ ਹੀ ਬਹਿਕਦਾ ਹੋਇਆ ਫਸਿਆ ਹੋਇਆ ਹੈ।
ਬਚਿੱਤਰ ਮੰਦਰ ਸੋਭੰਤ ਬਸਤਰਾ।
ਸੋਹਣੇ ਘਰ ਵੰਨ ਸੁਵੰਨੇ ਉਹਨਾਂ ਦੇ ਡਿਜ਼ਾਈਨਾਂ 'ਚ ਫਸਿਆ, ਬਸਤਰਾਂ ਦੇ ਵਿੱਚ ਫਸਿਆ ਹੋਇਆ ਹੈ।
ਇਤਿਅੰਤ ਮਾਇਆ ਵਿਆਪਤੰ।
ਕਈ ਪ੍ਰਕਾਰ ਦੀ ਮਾਇਆ ਇਸ ਦੇ ਜੀਵਨ ਤੇ ਪ੍ਰਭਾਵ ਪਾ ਰਹੀ ਹੈ।
ਏ ਅਚੁੱਤ ਸਰਣ ਸੰਤ ਨਾਨਕ।
ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਆ, ਹੇ ਅਗਿੜ ਸਰੂਪ ਪਰਮਾਤਮਾ, ਤੇਰੇ ਸੰਤ ਜਿਹੜੇ ਹਨ ਤੇਰੀ ਸ਼ਰਨ ਵਿੱਚ ਪੈਂਦੇ ਹਨ।
ਓ ਭਗਵਾਨ ਇਹ ਨਮਹਿ।
ਹੇ ਪਰਮਾਤਮਾ, ਉਹ ਅੰਮ੍ਰਿਤ ਵੇਲੇ ਨਮਸਕਾਰਾਂ ਕਰਦੇ ਹਨ। ਨਮਸਤੰ ਅਕਾਲੇ, ਨਮਸਤੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ, ਨਮਸਤੰ ਅਭੀਖੇ, ਨਮਸਤੰ ਅਲੇਖੇ। ਇਸ ਤਰ੍ਹਾਂ ਭਜਨ ਬੰਦਗੀ ਕਰਦੇ ਹਨ ਜੀ।
ਜਨਮੰ ਤਾ ਮਰਣੰ ਹਰਖ ਤਾ ਸੋਗੰ।
ਜੇ ਜਨਮ ਹੈ ਫਿਰ ਮੌਤ ਵਛ। ਜੇ ਅੱਜ ਬੰਦਾ ਹੱਸ ਰਿਹਾ ਹੈ, ਇੱਕ ਦਿਨ ਇਹ ਸੋਗ ਦੇ ਵਿੱਚ ਵੀ ਪੈ ਜਾਵੇਗਾ। ਇਸ ਤਰ੍ਹਾਂ ਇਸ ਦਾ ਜੀਵਨ ਹੈ।
ਭੋਗੰ ਤਾ ਰੋਗੰ।
ਵੰਨ ਸਵੰਨੇ ਪਦਾਰਥਾਂ ਦੇ ਰਸ ਚੱਖ ਰਿਹਾ ਹੈ, ਰੋਗੀ ਵੀ ਹੋਵੇਗਾ।
ਊਚੰ ਤਾ ਨੀਚੰ ਨਾਨਾ ਸਮੂਚੰ।
ਅੱਜ ਹਾਂਜੀ ਅੱਜ ਹੀ ਉੱਚਾ ਆ, ਲੋਕ ਬੜੇ ਨੂੰ ਮੱਥੇ ਟੇਕਦੇ ਹਨ, ਬੜੀਆਂ ਸਲਾਮਾਂ ਕਰਦੇ ਨੇ, ਇੱਕ ਦਿਨ ਨੀਵਾਂ ਵੀ ਹੋਵੇਗਾ। ਔਰ ਨਾਨਾ ਤਰ੍ਹਾਂ ਦੇ ਰਸਾਂ ਕਸਾਂ ਵਿੱਚ ਫਸਿਆ ਹੋਇਆ, ਬਹੁਤ ਵਿਸਥਾਰ ਵਾਲਾ ਵੀ ਬਣਿਆ ਪਿਆ ਹੈ, ਇੱਕ ਦਿਨ ਨੀਵਾਂ ਹੋਵੇਗਾ।
ਰਾਜੰ ਤਾ ਮਾਨੰ।
ਜੇ ਅੱਜ ਰਾਜ ਦੇ ਹੰਕਾਰ ਵਿੱਚ ਆ, ਫਿਰ ਇਹਨੂੰ ਹੰਕਾਰ ਆਉਂਦਾ ਹੈ। ਜਦੋਂ ਰਾਜ ਆ, ਹੰਕਾਰ ਵੀ ਨਾਲ ਹੈ।
ਅਭਿਮਾਨੰ ਤਾ ਹੀਨੰ।
ਜੇ ਹੰਕਾਰ ਦੇ ਵਿੱਚ ਗਰਸਿਆ ਹੋਇਆ ਜ਼ੁਲਮ ਕਰਦਾ, ਇੱਕ ਦਿਨ ਹੀਨ ਨੀਵਾਂ ਵੀ ਹੁੰਦਾ ਹੈ।
ਪਰਵਿਰਤ ਮਾਰਗੰ ਵਰਤੰਤ ਬਿਨਾਸਨੰ।
ਪ੍ਰਵਿਰਤੀ ਦਾ ਮਾਰਗ ਐਸਾ ਆ ਕਿ ਇਹ ਕਈ ਵਾਰਾਂ ਉੱਚਾ ਹੁੰਦਾ, ਕਈ ਵਾਰਾਂ ਨੀਵਾਂ ਹੁੰਦਾ। ਪ੍ਰਵਿਰਤੀ ਮਾਰਗ ਵਿੱਚ ਫਸਿਆ ਹੋਇਆ, ਭਜਨ ਬੰਦਗੀ ਨਾ ਕਰੇ, ਇਸ ਦੀ ਆਤਮਿਕ ਮੌਤ ਅਵੱਛ ਆ। ਜੂਨਾਂ ਵਿੱਚ ਭਟਕਣਾ ਇਹ ਅਵੱਛ ਹੈ ਜੀ।
ਗੋਬਿੰਦ ਭਜਨ ਸਾਧ ਸੰਗੇਣ।
ਪਰਮ
ਅਸਥਿਰੰ ਨਾਨਕ ਭਗਵੰਤ ਭਜਨਾਸਨੰ।
ਹਾਂਜੀ, ਪਰਮਾਤਮਾ ਦਾ ਭਜਨ ਸਾਧ ਸੰਗਤ ਵਿੱਚ ਆ ਕੇ ਕਰੇ, ਅਸਥਿਰ ਜੀਵਨ ਤਾਂ ਬਣਦਾ ਹੈ ਜੇ ਭਗਵੰਤ ਭਜਨਾਸਨ, ਭਗਵੰਤ ਦੇ ਭਜਨ ਦਾ ਭੋਜਨ ਗ੍ਰਹਿਣ ਕਰੇ। ਸੀਮਤ ਜੇ ਸਮੇਂ ਦੇ ਵਿੱਚ ਗੁਰਮਤਿ ਵਿਚਾਰ ਕਰਨ ਦਾ ਇਹ ਸੁਭਾਗਾ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਦਿੱਤਾ ਸਮਾਂ ਸੰਪੂਰਨ ਹੈ। ਬਾਰਾਂ ਸ਼ਲੋਕਾਂ ਦੀ ਵਿਚਾਰ ਆਪਾਂ ਸਰਵਣ ਕਰ ਚੁੱਕੇ ਹਾਂ। ਇਸ ਤੋਂ ਅੱਗੇ ਕੱਲ੍ਹ ਨੂੰ ਵਿਚਾਰ ਸਰਵਣ ਕਰਾਂਗੇ। ਸਤਿਗੁਰੂ ਕਿਰਪਾ ਕਰਨ ਉਸ ਪਾਵਨ ਪਵਿੱਤਰ ਰੂਹ ਨੂੰ ਸਦੀਵੀ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਤੇ ਪਿੱਛੇ ਪਰਿਵਾਰ ਭਜਨ ਬੰਦਗੀ ਕਰੇ, ਨਾਮ ਜਪੇ, ਭਾਣੇ 'ਚ ਰਵੇ ਤੇ ਗੁਰੂ ਚਰਨਾਂ 'ਚ ਅਰਦਾਸ ਹੈ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਦੋ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ ਜੀ।
ਪਰਵਿਰਤ ਮਾਰਗੰ ਵਰਤੰਤ ਵਿਨਾਸ਼ਨੰ ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ ਨਾਨਕ ਭਗਵੰਤ ਭਜਨਾਸਨੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰ ਮਸਤਕ ਰਖਿਆ ਪਾ।